ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਾਕਾ ਕਲੋਥ ਹਾਊਸ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਾਕਾ ਕਲੋਥ ਹਾਊਸ ਜੀ ਚੌਦਾਂ ਅਕਤੂਬਰ ਨੂੰ ਦਿਨ ਮੰਗਲਵਾਰ ਨੂੰ ਕੱਟ ਪੀਸ ਲੈ ਕੇ ਆ ਰਹੇ ਹੈ ਜੀ। ਜੋ ਕੱਟ ਪੀਸ ਹੈ ਜੀ, ਸਵੇਰੇ ਦਸ ਵਜੇ ਓਪਨ ਕੀਤੇ ਜਾਣਗੇ ਜੀ। ਜੋ ਸਾਡੀ ਸ਼ੋਪ ਦਾ ਐਡਰੈਸ ਹੈ ਜੀ, ਉਹ ਹੈਗੇ ਜੀ ਡਿਸਟ੍ਰਿਕਟ ਮਾਨਸਾ ਜੀ, ਨੀਅਰ ਪੀਰਖਾਨਾ ਸਿਨੇਮਾ ਰੋਡ, ਡੱਬਿਆਂ ਵਾਲੀ ਗਲੀ, ਮਾਨਸਾ ਜੀ। ਇੱਕ ਨੰਬਰ ਦੱਸਦਾ ਜੀ ਤੁਹਾਨੂੰ, ਜੇ ਤੁਸੀਂ ਫਸਟ ਟਾਈਮ ਆਉਣਾ ਜੀ ਸਾਡੀ ਸ਼ੋਪ ਤੇ ਤਾਂ ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੁਕਾਨ ਦਾ ਐਡਰੈਸ ਪੁੱਛ ਸਕਦੇ ਹੋ ਤੇ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ। ਜੋ ਕੱਟ ਪੀਸ ਲੈ ਕੇ ਆਏ ਹਾਂ ਜੀ ਆਪਾਂ, ਗਲਾਸ ਬੂਟੀ ਦੇ ਲੈ ਕੇ ਆਏ ਹਾਂ ਜੀ। ਬਹੁਤ ਹੀ ਸੋਹਣੇ ਕੱਟ ਪੀਸ ਹੈ। ਕੱਟ ਪੀਸਾਂ ਦਾ ਰੇਟ ਜੋ ਰਹਿਣਾ ਜੀ, ਦੋ ਸੌ ਰੁਪਏ ਮੀਟਰ ਰਹਿਣਾ ਹੈ ਜੀ। ਤੁਹਾਨੂੰ ਦਿਖਾਵਾਂਗੇ ਜੀ, ਕੱਟ ਪੀਸ ਵੀ ਦਿਖਾਉਂਦੇ ਆ ਤੇ ਪਲੱਸ ਆਪਾਂ ਨੇ ਦੁਪੱਟੇ ਉੱਤੇ ਸੇਲ ਲਗਾਈ ਹੈ ਜੀ। ਚਨੂਨ ਦਾ ਦੁਪੱਟਾ ਢਾਈ ਮੀਟਰ ਦੋ ਸੌ ਰੁਪਏ ਦਾ ਅਤੇ ਬਰਬਰੀ ਦੇ ਸੂਟ, ਮੈਚਿੰਗ ਸੂਟ ਜੀ, ਜੋ ਪਹਿਲਾਂ ਜਿਨ੍ਹਾਂ ਦਾ ਰੇਟ ਬਾਰਾਂ ਸੌ ਰੁਪਏ ਸੀ, ਸਾਢੇ ਨੌ ਸੌ ਰੁਪਏ ਸੇਲ 'ਚ ਲਗਾ ਦਿੱਤੇ ਗਏ ਜੀ। ਲਾਸਟ ਸਟਾਕ ਹੈ ਇਹ ਬਰਬਰੀ ਦਾ ਜੀ, ਮੁੜ ਕੇ ਬਰਬਰੀ ਦੇ ਕੋਈ ਸਟਾਕ ਨਹੀਂ ਆਉਣਾ। ਸੌ ਸੂਟ ਸਾਡੇ ਕੋਲ ਅਵੇਲੇਬਲ ਹੈ ਜੀ ਬਰਬਰੀ ਦਾ ਜੀ। ਜੋ ਕਸਟਮਰ ਖਰੀਦਣਾ ਚਾਹੁੰਦਾ ਜੀ, ਖਰੀਦ ਸਕਦਾ ਹੈ ਜੀ ਬਰਬਰੀ ਦਾ ਮੈਚਿੰਗ ਸੂਟ ਸਾਢੇ ਨੌ ਸੌ ਰੁਪਏ ਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਤੇ ਆਪਾਂ ਤੁਹਾਨੂੰ ਅੱਜ ਬਰਬਰੀ ਦੇ ਸੂਟ ਦਿਖਾਉਂਦੇ ਆ। ਆਹ ਡਿਜ਼ਾਈਨ ਚੈੱਕ ਕਰੋ ਜੀ। ਇਹ ਬਰਬਰੀ ਦਾ ਇੱਕ ਨਿਊ ਡਿਜ਼ਾਈਨ ਲਾਂਚ ਕੀਤਾ ਜੀ। ਇਸ ਦੇ ਵਿੱਚ ਚਾਰ ਰੰਗ ਬਣੇ ਹੈ ਜੀ। ਸਾਢੇ ਨੌ ਸੌ ਰੁਪਏ ਦੇ ਵਿੱਚ ਦਿੱਤਾ ਜਾਊਗਾ ਜੀ। ਤੁਸੀਂ ਦੁਕਾਨ ਤੇ ਵਿਜ਼ਿਟ ਕਰਕੇ ਕੱਟ ਪੀਸ ਵੀ ਲਿਜਾ ਸਕਦੇ ਹੋ ਤੇ ਬਰਬਰੀ ਦਾ ਸੂਟ ਵੀ ਲਿਜਾ ਸਕਦੇ ਹੋ। ਬਰਬਰੀ ਦਾ ਸੂਟ ਦਾ ਰੇਟ ਸਾਢੇ ਨੌ ਸੌ ਰੁਪਏ ਰਹਿਣਾ ਜੀ। ਤੇ ਨੈਕਸਟ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ। ਇਹ ਵਾਲਾ ਡਿਜ਼ਾਈਨ ਰਹਿਣਾ ਜੀ ਚਾਰ ਰੰਗਾਂ ਦੇ ਵਿੱਚ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਸਾਰੇ ਡਿਜ਼ਾਈਨ ਬਹੁਤ ਸੋਹਣੇ ਹੈ ਜੀ। ਰੇਟ ਰਹਿਣਾ ਸਾਢੇ ਨੌ ਸੌ ਰੁਪਏ। ਸਟਾਕ ਕੋਈ ਜ਼ਿਆਦਾ ਨਹੀਂ, ਹਰੇਕ ਸੂਟ ਦੇ ਆਪਣੇ ਕੋਲ ਚਾਰ ਚਾਰ ਸੂਟ ਹੈ ਜੀ। ਤੇ ਤੁਸੀਂ ਕੱਲ੍ਹ ਨੂੰ ਸਵੇਰੇ ਕੱਟ ਪੀਸ ਸੇਲ ਦਸ ਵਜੇ ਸਟਾਰਟ ਹੋਵੇਗੀ ਜੀ, ਟਾਈਮ ਜ਼ਰੂਰ ਨੋਟ ਕੀਤਾ ਜਾਵੇ ਜੀ। ਹਾਂਜੀ, ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਨੈਕਸਟ ਡਿਜ਼ਾਈਨ ਦੇ ਵੱਲ। ਨੈਕਸਟ ਡਿਜ਼ਾਈਨ ਦੇਖੋ ਜੀ, ਇਹ ਬਰਬਰੀ ਦਾ ਇੱਕ ਬਹੁਤ ਸੋਹਣਾ ਡਿਜ਼ਾਈਨ ਤਿੰਨ ਰੰਗਾਂ ਦੇ ਵਿੱਚ ਆਇਆ ਜੀ। ਇਸ ਤੋਂ ਬਾਅਦ ਜੀ ਨੈਕਸਟ ਡਿਜ਼ਾਈਨ ਜੀ, ਆਹ ਚੈੱਕ ਕਰੋ ਜੀ। ਇਸ ਦੇ ਚਾਰ ਰੰਗ ਮਿਲਣਗੇ ਜੀ ਤੁਹਾਨੂੰ। ਡਿਜ਼ਾਈਨ ਚੈੱਕ ਕਰੋ ਜੀ। ਇਹ ਫੋਰਥ ਡਿਜ਼ਾਈਨ ਸੀ ਤੇ ਲਾਸਟ ਡਿਜ਼ਾਈਨ ਜੀ ਲੀਫਸ ਵਾਲਾ ਡਿਜ਼ਾਈਨ ਹੈ ਜੀ, ਚਾਰ ਰੰਗਾਂ ਦੇ ਵਿੱਚ ਅਵੇਲੇਬਲ ਹੈ ਜੀ। ਹਾਂਜੀ, ਇਸ ਤੋਂ ਬਾਅਦ ਜੀ ਜੋ ਸਾਡੀ ਕੱਲ੍ਹ ਦੀ ਮੇਨ ਸੇਲ ਦਾ ਹਿੱਸਾ ਰਹਿਣਾ ਜੀ, ਉਹ ਕੱਟ ਪੀਸ ਰਹਿਣੇ ਜੀ। ਕੱਟ ਪੀਸ ਕਿਹੜੇ ਰਹਿਣੇ ਜੀ? ਗਲਾਸ ਬੂਟੀ ਦੇ ਜੀ। ਗਲਾਸ ਬੂਟੀ ਦੇ ਕੱਟ ਪੀਸ ਆਇਆ ਜੀ, ਫਸਟ ਟਾਈਮ ਆਇਆ ਜੀ। ਕੰਪਨੀ ਨੇ ਦੋ ਪਾਰਸਲ ਦਿੱਤੇ ਆ ਸਾਨੂੰ, ਜਿਨ੍ਹਾਂ ਦਾ ਰੇਟ ਹੈਗਾ ਦੋ ਸੌ ਰੁਪਏ ਮੀਟਰ ਜੀ। ਪੰਜ ਸੌ ਰੁਪਏ ਦੀ ਸ਼ਰਟ ਇਹ ਬਣਨੀ ਹੈ ਜੀ। ਕੱਟ ਪੀਸਾਂ ਦੀ ਕੱਟ ਸੁਣ ਲਓ ਜੀ, ਦੋ ਮੀਟਰ ਤੋਂ ਵੱਡੇ ਪੀਸ ਮਿਲਣਗੇ ਜੀ ਤੁਹਾਨੂੰ ਕੱਲ੍ਹ।
ਜੋ ਪੀਸਾਂ ਦੀ ਕੱਟ ਰਹਿਣੀ ਹੈ, ਦੋ ਮੀਟਰ ਤੋਂ ਸਟਾਰਟ ਹੋਊਗੀ, ਸਵਾ ਦੋ ਵੀ ਹੋਊਗੀ, ਢਾਈ ਮੀਟਰ ਵੀ ਹੋਊਗੀ, ਪੌਣੇ ਤਿੰਨ ਵੀ ਹੋਊਗੀ, ਤਿੰਨ ਵੀ ਹੋਊਗੀ, ਸਾਢੇ ਤਿੰਨ ਵੀ ਹੋਊਗੀ, ਚਾਰ ਵੀ ਹੋਊਗੀ, ਸਾਢੇ ਚਾਰ ਵੀ ਹੋਊਗੀ, ਪੌਣੇ ਪੰਜ ਵੀ ਅਤੇ ਪੰਜ ਵੀ। ਸਾ ਕੱਟਸ ਸਾਰੀਆਂ ਮਿਲ ਜਾਣਗੀਆਂ। ਜੇ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ, ਇਕੱਲੀ ਸ਼ਰਟ ਵੀ ਮਿਲ ਜਾਊਗੀ ਪੰਜ ਮੀਟਰ ਦੇ ਵਿੱਚੋਂ ਕੱਟ ਕੇ ਜਾਂ ਢਾਈ ਮੀਟਰ ਦਾ ਪੀਸ। ਅਤੇ ਜੇ ਤੁਸੀਂ ਇੱਕ, ਕਿਉਂਕਿ ਇੱਕ ਨਾਲ ਦੇ ਕਾਫੀ ਪੀਸਸ ਹੈਗੇ ਆ ਜੀ, ਜੇ ਤੁਸੀਂ ਆਲ ਓਵਰ ਸੂਟ ਵੀ ਬਣਾਉਣਾ ਚਾਹੁੰਦੇ ਹੋ ਜੀ, ਤਾਂ ਦੋ ਦੋ ਮੀਟਰ ਦੇ ਤਿੰਨ ਪੀਸ ਲੈ ਕੇ ਵੀ ਤੁਸੀਂ ਇਹ ਸੂਟ ਬਣਾ ਸਕਦੇ ਹੋ ਜੀ। ਥਾਨਾਂ ਦੇ ਵਿੱਚ ਇਹ ਸੇਮ ਕੱਪੜਾ ਜੀ, ਚਾਰ ਸੌ ਰੁਪਏ ਮੀਟਰ ਹੈ ਜੀ। ਹਾਫ ਰੇਟ ਦੇ ਵਿੱਚੋਂ ਤੁਹਾਡੇ ਲਈ ਲੈ ਕੇ ਆਏ ਜੀ ਦੋ ਸੌ ਰੁਪਏ ਮੀਟਰ ਦੇ ਵਿੱਚ ਜੀ। ਇਸ ਦੀ ਇਕੱਲੀ ਸ਼ਰਟ ਥਾਨਾਂ ਦੇ ਵਿੱਚ ਇੱਕ ਹਜ਼ਾਰ ਰੁਪਏ ਦੀ ਆਉਂਦੀ ਹੈ ਤੇ ਕੱਲ੍ਹ ਕੱਟ ਪੀਸਾਂ ਦੇ ਵਿੱਚ ਦੇਵਾਂਗੇ ਜੀ ਤੁਹਾਨੂੰ ਸਿਰਫ ਦੋ ਸੌ ਰੁਪਏ ਮੀਟਰ। ਮਤਲਬ ਜੇ ਤੁਸੀਂ ਦੋ ਮੀਟਰ ਦੇ ਤਿੰਨ ਪੀਸ ਲੈਂਦੇ ਹੋ ਜੀ, ਤਾਂ ਛੇ ਮੀਟਰ ਕੱਪੜਾ ਦਿੱਤਾ ਜਾਊਗਾ ਬਾਰਾਂ ਸੌ ਦਾ। ਜੇ ਤੁਸੀਂ ਸਵਾ ਸਵਾ ਦੋ ਦੇ ਦੋ ਪੀਸ ਲੈਂਦੇ ਹੋ, ਸਾਢੇ ਚਾਰ ਮੀਟਰ ਕੱਪੜਾ ਦਿੱਤਾ ਜਾਊਗਾ ਨੌ ਸੌ ਰੁਪਏ ਦੇ ਵਿੱਚ ਜੀ। ਕੱਟ ਪੀਸ ਦੀ ਕੁਆਲਿਟੀ ਬਹੁਤ ਸੋਹਣੀ ਹੈ, ਦੁਕਾਨ ਤੇ ਵਿਜ਼ਿਟ ਕਰਕੇ ਤੁਸੀਂ ਇਹ ਕੱਟ ਪੀਸ ਲਿਆ ਸਕਦੇ ਹੋ। ਇਸ ਤੋਂ ਇਲਾਵਾ ਜੀ ਤੁਹਾਨੂੰ ਅਸੀਂ ਸਾਰੇ ਡਿਜ਼ਾਈਨ ਦਿਖਾਵਾਂਗੇ ਅੱਜ ਕੱਟ ਪੀਸਾਂ ਦੇ ਵਿੱਚ। ਇਸ ਤੋਂ ਇਲਾਵਾ ਜੀ ਚਨੂਨ ਦੇ ਦੁਪੱਟੇ ਉੱਤੇ ਕੱਲ੍ਹ ਸੇਲ ਰਹਿਣੀ ਹੈ ਜੀ। ਕੋਈ ਜ਼ਿਆਦਾ ਸਟਾਕ ਨਹੀਂ ਹੈਗਾ ਦੁਪੱਟੇ ਦਾ ਆਪਣੇ ਕੋਲ ਜੀ, ਤਿੰਨ ਸੌ ਦੁਪੱਟੇ ਦਾ ਸਟਾਕ ਹੈ ਜੀ। ਦੋ ਸੌ ਰੁਪਏ ਦਾ ਦੁਪੱਟਾ ਦਿੱਤਾ ਜਾਊਗਾ ਸਨਸ਼ਾਈਨ ਕੰਪਨੀ ਦਾ ਜੀ। ਹਮੇਸ਼ਾ ਦੀ ਤਰ੍ਹਾਂ ਜੋ ਕਸਟਮਰ ਹੁਣ ਲੈ ਕੇ ਰੱਖ ਲੂਗਾ ਜੀ, ਚੰਗਾ ਰਹੂਗਾ ਜੀ, ਕਿਉਂਕਿ ਰੇਟ ਵੱਧ ਚੁੱਕੇ ਹੈ ਜੀ। ਤੇ ਬਸ ਇੱਕ ਕਾਫੀ ਟਾਈਮ ਬਾਅਦ ਆਪਾਂ ਵੀਡੀਓ ਪਾ ਰਹੇ ਸੀ, ਇਸ ਕਰਕੇ ਦੁਪੱਟਾ ਦੋ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ ਜੀ। ਤੇ ਹਾਂਜੀ, ਹੁਣ ਤੁਸੀਂ ਚੈੱਕ ਕਰੋ ਜੀ Glass ਬੂਟੀ ਦੇ ਕੱਟ ਪੀਸ ਜੀ, ਡਿਜ਼ਾਈਨ ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਸੋਹਣੇ ਹੈ ਜੀ। ਸਾਰੇ ਡਾਰਕ ਰੰਗਾਂ ਦੇ ਵਿੱਚ ਸਟਾਕ ਹੈ ਜੀ। ਬੱਚਿਆਂ ਦੇ ਲਈ ਤੁਸੀਂ ਲਿਆ ਸਕਦੇ ਹੋ ਜੀ। ਇਹ ਦੇਖੋ, ਇਸ ਦੇ ਵਿੱਚ ਯੈਲੋ ਤੇ ਮਹਿੰਦੀ ਰੰਗ ਬਹੁਤ ਜ਼ਿਆਦਾ ਜੀ। ਜੇ ਤੁਸੀਂ ਬੱਚਿਆਂ ਨੂੰ ਕੋਈ ਪਾਰਟੀ ਵੇਅਰ ਸੂਟ ਬਣਾ ਕੇ ਦੇਣਾ ਚਾਹੁੰਦੇ ਹੋ ਜੀ ਸਸਤਾ, ਤਾਂ ਹਲਦੀ ਦੇ ਲਈ ਤੇ ਮਹਿੰਦੀ ਦੇ ਫੰਕਸ਼ਨ ਲਈ ਤੁਸੀਂ ਇਹ ਕੱਟ ਪੀਸ ਲਿਆ ਸਕਦੇ ਹੋ ਦੋ ਦੋ ਮੀਟਰ ਦੇ। ਤੁਸੀਂ ਆਪਣੇ ਲਈ ਵੀ ਲਿਜਾ ਸਕਦੇ ਹੋ ਜੀ ਪੂਰੇ ਸੂਟ। ਤੁਹਾਨੂੰ ਸਾਰਾ ਮੈਂ ਡਿਟੇਲ ਦੇ ਹੀ ਦਿੱਤੀ ਹੈ। ਤੇ ਇੱਕ ਤੁਸੀਂ ਡਿਜ਼ਾਈਨ ਚੈੱਕ ਕਰੀ ਚੱਲੋ, ਇੱਕ ਇੱਕ ਨਾਲ ਦੇ ਕਾਫੀ ਪੀਸਸ ਮਿਲ ਜਾਣਗੇ ਜੀ ਤੁਹਾਨੂੰ। ਘੱਟੋ ਘੱਟ ਇਸ ਦੇ ਵਿੱਚ ਚਾਲੀ ਤੋਂ ਪਲੱਸ ਡਿਜ਼ਾਈਨ ਮਿਲਣਗੇ ਜੀ। ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਜੀ, Glass ਪੁੱਟੀ ਦਾ ਜੀ। ਇਸ ਤਰ੍ਹਾਂ ਦੇ ਕੱਪੜੇ ਦੇ ਕੱਟ ਪੀਸ ਬਹੁਤ ਹੀ ਰੇਅਰ ਆਉਂਦੇ ਆ ਜੀ, ਕਦੀ ਕਦਾਈ ਆਉਂਦੇ ਆ ਜੀ, ਸਾਲ 'ਚ ਇੱਕ ਦੋ ਵਾਰ ਜੀ। ਸੋ ਜੋ ਕਸਟਮਰ ਨੂੰ ਲੋੜ ਹੈ ਜੀ ਕੱਟ ਪੀਸਾਂ ਦੀ, ਕੱਲ੍ਹ ਜ਼ਰੂਰ ਵਿਜ਼ਿਟ ਕਰ ਲੈਣ ਜੀ। ਕੱਲ੍ਹ ਆਪਣੀ ਸਿਰਫ ਇੱਕ ਤਾਂ ਬਰਬਰੀ ਦੇ ਸੂਟ ਜੀ, ਇੱਕ ਚਨੂਨ ਦੇ ਦੁਪੱਟੇ ਜੀ ਅਤੇ ਇੱਕ ਇਹ ਕੱਟ ਪੀਸ ਜੀ। ਇਹਨਾਂ ਤੇ ਸਪੈਸ਼ਲ ਸਾਡਾ ਧਿਆਨ ਰਹਿਣਾ ਜੀ। ਸੋ ਕਸਟਮਰ ਨੂੰ ਕੱਲ੍ਹ ਰਿਕੁਐਸਟ ਹੈ ਕਿ ਕੱਲ੍ਹ ਜ਼ਰੂਰ ਵਿਜ਼ਿਟ ਕਰ ਲਓ ਜੀ ਤੁਸੀਂ, ਕਿਉਂਕਿ ਅਸੀਂ ਦੋ ਮੰਥ ਤੋਂ ਬਾਅਦ ਕੱਟ ਪੀਸ ਓਪਨ ਕਰ ਰਹੇ ਹਾਂ। ਕੱਟ ਪੀਸ ਕਿੱਥੇ ਓਪਨ ਕੀਤੇ ਜਾ ਰਹੇ ਜੀ? ਕਾਕਾ ਕਲੋਥ ਹਾਊਸ ਮਾਨਸਾ ਜੀ ਜੀ। ਤੇ ਤੁਸੀਂ ਡਿਜ਼ਾਈਨ ਚੈੱਕ ਕਰੀ ਚੱਲੋ ਜੀ।
ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣੇ ਆਏ ਹੈ, ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਜੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ। ਹਾਂਜੀ, ਜੋ ਸਾਨੂੰ ਅੱਜ ਫਸਟ ਟਾਈਮ ਦੇਖ ਰਹੇ ਜੀ, ਉਹਨਾਂ ਨੂੰ ਕਹਿਣਾ ਚਾਹੁੰਦਾ ਜੀ, ਇੱਕ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਜ਼ਰੂਰ ਔਨ ਕਰ ਲਓ ਜੀ। ਪਿੱਛੇ ਜੇ ਅਸੀਂ ਕੋਈ ਵੀਡੀਓ ਨਹੀਂ ਪਾਈ ਸੀ, ਪਰ ਹੁਣ ਸਾਡੀਆਂ ਰੈਗੂਲਰ ਵੀਡੀਓਜ਼ ਆਉਣੀਆਂ ਸ਼ੁਰੂ ਹੋ ਗਈ ਹੈ ਜੀ, ਤੇ ਹੁਣ ਤੁਹਾਨੂੰ ਰੈਗੂਲਰ ਵੀਡੀਓਜ਼ ਸਾਡੀਆਂ ਮਿਲਣਗੀਆਂ ਜੀ। ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਹਾਂਜੀ, ਤੇ ਇੱਕ ਵਾਰ ਮੈਂ ਫਿਰ ਤੋਂ ਦੱਸਣਾ ਚਾਹੁੰਦਾ ਜੀ ਸਾਡੀ ਸ਼ੋਪ ਦਾ ਐਡਰੈਸ ਜੀ। ਸਾਡੀ ਸ਼ੋਪ ਦਾ ਐਡਰੈਸ ਜੀ, ਸਾਡੀ ਜੋ ਸ਼ੋਪ ਹੈ ਜੀ ਡਿਸਟ੍ਰਿਕਟ ਮਾਨਸਾ ਦੇ ਵਿੱਚ ਹੈ ਜੀ, ਬੱਸ ਸਟੈਂਡ ਤੋਂ ਬਹੁਤ ਨੇੜੇ ਹੈ ਜੀ ਇਹ ਸ਼ੋਪ। ਜਦੋਂ ਆਪਾਂ ਮੇਨ ਬਾਜ਼ਾਰ ਵੱਲ ਨੂੰ ਜਾਂਦੇ ਹਾਂ ਜੀ, ਬੱਸ ਸਟੈਂਡ ਤੋਂ ਜੀ ਪੀਰਖਾਨਾ ਆਉਂਦਾ ਜੀ, ਪੀਰਖਾਨੇ ਦੇ ਬਿਲਕੁਲ ਨਾਲ ਜੀ ਡੱਬੇ ਵਾਲੀ ਗਲੀ ਹੈ। ਇਸ ਨੂੰ ਅੰਗਰੇਜ਼ ਮਿੱਤਲ ਵਾਲੀ ਗਲੀ ਵੀ ਬੋਲਿਆ ਜਾਂਦਾ ਹੈ ਅਤੇ ਡੱਬੇ ਵਾਲੀ ਗਲੀ ਵੀ ਬੋਲਿਆ ਜਾਂਦਾ ਜੀ। ਇਸ ਗਲੀ ਦੇ ਵਿੱਚ ਆਪਣੀ ਛੇਵੀਂ ਸੱਤਵੀਂ ਦੁਕਾਨ ਹੈ ਜੀ, ਸੈਂਟਰ ਦੇ ਵਿੱਚ ਆਪਣੀ ਦੁਕਾਨ ਹੈ ਜੀ ਇਹ ਬਹੁਤ। ਹਾਂਜੀ, ਇਹ ਸੀ ਆਪਣੇ ਗਲਾਸ ਬੁੱਟੀ ਦੇ ਕੱਟ ਪੀਸ ਜੀ। ਬਹੁਤ ਡਿਜ਼ਾਈਨ ਹੈ ਜੀ, ਸਾਰੇ ਦਿਖਾਏ ਦਿਖਾਣੇ ਇੰਪੋਸੀਬਲ ਹੈ ਜੀ, ਫਿਰ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਇਹ ਕੱਟ ਪੀਸ ਸ਼ੋਅ ਕੀਤੇ ਜੀ। ਹਾਂਜੀ, ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਦਿਖਾਣਾ ਚਾਹੂੰਗਾ ਜੀ ਆਪਣੇ ਬਰਬਰੀ ਦੇ ਸੂਟ ਜੀ। ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰੇ ਡਿਜ਼ਾਈਨ ਆਪਣੇ ਕੋਲ ਬਰਬਰੀ ਦੇ ਆਏ ਹੈ ਜੀ। ਪੰਜ ਡਿਜ਼ਾਈਨਾਂ ਦੇ ਵਿੱਚ ਸਟਾਕ ਹੈ ਜੀ ਤੇ ਰੇਟ ਰਹਿਣਾ ਸਾਢੇ ਨੌ ਸੌ ਰੁਪਏ ਦਾ ਸੂਟ ਜੀ। ਹਾਂਜੀ, ਅੱਜ ਵੀਡੀਓ ਆਪਾਂ ਜ਼ਿਆਦਾ ਵੱਡੀ ਨਹੀਂ ਕਰਾਂਗੇ ਜੀ, ਕਿਉਂਕਿ ਸਮਾਂ ਬਹੁਤ ਘੱਟ ਹੈ ਜੀ, ਕਿਉਂਕਿ ਵੀਡੀਓ ਬਹੁਤ ਲੇਟ ਅਪਲੋਡ ਕਰ ਰਹੇ ਹਾਂ ਜੀ ਅਸੀਂ। ਸੋ ਸਾਰੇ ਕਸਟਮਰ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।